ਅਮਨ ਅਰੌੜਾ ਨੇ ਸ਼ਹੀਦ ਊਧਮ ਸਿੰਘ ਨੂੰ ਜਿਹੜੀ ਸ਼ਰਧਾਂਜਲੀ ਦਿੱਤੀ ਆ ਤੇ ਉਸ ਦੇ ਨਾਲ ਨਾਲ ਕਿਹਾ ਕਿ ਜਿਹੜੇ ਸ਼ਹੀਦ ਨੇ ਉਹ ਸਾਡੇ ਕੌਮ ਦਾ ਸਰਮਾਇਆ ਨੇ ਅਤੇ ਅਸੀਂ ਊਧਮ ਸਿੰਘ ਨੂੰ ਸਲਾਮ ਕਰਦੇ ਹਾਂ, ਉਹਨਾਂ ਦੀ ਜਿਹੜੀ ਸਾਡੇ ਦੇਸ਼ ਲਈ ਕੁਰਬਾਨੀ ਆ ਉਸ ਨੂੰ ਸਲਾਮ ਕਰਦੇ ਹਾਂ ਅਤੇ ਜਿਹੜਾ ਉਹਨਾਂ ਨੇ ਜਜ਼ਬਾ ਦਿਖਾਇਆ ਸੀ, ਜੋ ਸਾਡੇ ਜਲਿਆਂ ਵਾਲੇ ਬਾਗ ਦੇ ਵਿੱਚ ਜੋ ਸਾਨੂੰ ਭਾਜੀ ਪੱਕ ਗਿਆ ਸੀ, ਸਾਡੇ ਬੰਦੇ, ਸਾਡੇ ਜਿਹੜੇ ਜਨਤਾ ਜਿਹੜੀ ਬੇਕਸੂਰ ਸੀ ਉਹਨਾਂ ਨੂੰ ਮਾਰ ਕੇ ਗਏ ਸੀ, ਉਹਨਾਂ ਦਾ ਬਦਲਾ ਜਾ ਕੇ ਲਿਆ ਸੀ। ਅਤੇ ਅਸੀਂ ਜਿੰਨੀਆਂ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਸ਼ਹੀਦ ਊਧਮ ਸਿੰਘ ਦੇ ਨਾਮ ਦੇ ਉੱਤੇ ਜਗ੍ਹਾਵਾਂ ਨੇ ਜਾਂ ਇਮਾਰਤਾਂ ਨੇ, ਚਾਹੇ ਸਕੂਲ ਨੇ, ਉਹਨਾਂ ਦਾ ਅੱਸੀ ਕਰੋੜ ਦੀ ਲਾਗਤ ਨਾਲ ਨਵੀਨੀਕਰਨ ਕਰਾਂਗੇ। ਅਤੇ ਜਿਹੜੀ ਪਟਿਆਲਾ ਤੋਂ ਸੁਨਾਮ ਨੂੰ ਸੜਕ ਜਾਂਦੀ ਹੈ, ਚਾਹੇ ਪਟਿਆਲਾ ਤੋਂ ਭਵਾਨੀਗੜ੍ਹ ਨੂੰ ਸੜਕ ਜਾਂਦੀ ਹੈ, ਉਹਨਾਂ ਦਾ ਨਾਮ ਵੀ ਸ਼ਹੀਦ ਊਧਮ ਸਿੰਘ ਦੇ ਨਾਮ 'ਤੇ ਰੱਖਿਆ ਜਾਵੇਗਾ। ਅਤੇ ਉਹਨਾਂ ਨੇ ਹੋਰ ਕੀ ਕਿਹਾ ਉਹ ਤੁਹਾਨੂੰ ਦਿਖਾਉਂਦੇ ਹਾਂ।
ਉਸ ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਦੀ ਇਸ ਪਵਿੱਤਰ ਧਰਤੀ ਸੁਨਾਮ ਨੂੰ ਅੱਜ ਨਮਨ ਕਰ ਸਕੀਏ। ਸਾਥੀਓ, ਉਹ ਮਹਾਨ ਸ਼ਹੀਦ ਯੋਧਾ, ਦੇਸ਼ ਦਾ ਸਪੂਤ ਸ਼ਹੀਦ ਊਧਮ ਸਿੰਘ, ਜਿਨ੍ਹਾਂ ਨੇ ਇੱਕੀ ਸਾਲ ਬਾਅਦ ਜਲਿਆਂਵਾਲੇ ਬਾਗ ਦੇ ਸਾਕੇ ਦਾ ਬਦਲਾ ਸੱਤ ਸਮੁੰਦਰ ਪਾਰ ਜਾ ਕੇ ਲੰਡਨ ਦੇ ਵਿੱਚ ਮਾਈਕਲ ਅਡਵਾਇਰ ਦੀ ਛਾਤੀ ਦੇ ਵਿੱਚ ਗੋਲੀਆਂ ਮਾਰ ਕੇ ਲਿੱਤਾ। ਮੈਂ ਸਮਝਦਾ ਕਿ ਜੇ ਉਹਨਾਂ ਦੀ ਸ਼ਹਾਦਤ ਦਾ ਵਰਣਨ ਕਰਨ ਲੱਗੀਏ ਤੇ ਸਮਾਂ ਔਰ ਸ਼ਬਦ ਮੁੱਕ ਸਕਦੇ ਨੇ, ਪਰ ਉਹਨਾਂ ਦੀ ਮਹਾਨ ਸ਼ਹਾਦਤ ਦਾ ਵਰਣਨ ਹੈ ਜਿਹੜਾ ਸਾਥੀਓ ਉਹ ਨਹੀਂ ਹੋ ਸਕਦਾ ਹੈਗਾ। ਔਰ ਅੱਜ ਮੈਂ ਸਮਝਦਾ ਕਿ ਮੇਰੀ ਖੁਸ਼ਕਿਸਮਤੀ ਕਿ ਮੈਨੂੰ ਉਹਨਾਂ ਲੀਡਰਾਂ ਦਾ, ਉਹਨਾਂ ਸ਼ਖਸੀਅਤਾਂ ਦਾ ਸਵਾਗਤ ਕਰਨ ਦਾ ਸੁਨਾਮ ਦਾ ਨੁਮਾਇੰਦਾ ਹੋਣ ਦੇ ਨਾਤੇ ਮੌਕਾ ਮਿਲ ਰਿਹਾ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਅੱਜ ਤੋਂ ਬਾਰਾਂ ਸਾਲ ਪਹਿਲਾਂ ਜੋ ਦੇਸ਼ ਦੇ ਲੋਕ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਭੁੱਲ ਚੁੱਕੇ ਸੀਗੇ ਪਿਛਲੇ ਸਰਕਾਰਾਂ ਤੇ ਰਾਜਨੀਤਿਕ ਪਾਰਟੀਆਂ ਦੇ ਰਾਜ ਦੇ ਵਿੱਚ, ਜੇ ਮੁੜ ਦੁਬਾਰਾ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਨੂੰ ਸੁਰਜੀਤ ਕਰਕੇ ਆਪਦੇ ਹੱਕਾਂ ਦੇ ਉੱਪਰ ਪਹਿਰਾ ਦੇਣ ਦਾ ਔਰ ਕਰਪਸ਼ਨਾਂ ਵਿਰੁੱਧ ਲੜਾਈ ਲੜਨ ਦਾ ਜੇ ਜਿਗਰਾ ਕੀਤਾ, ਤਾਂ ਇਸ ਬੱਬਰ ਸ਼ੇਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ। ਮੈਨੂੰ ਮਾਣ ਹੈ ਕਿ ਮੈਂ ਅੱਜ ਉਹਨਾਂ ਦਾ ਸਵਾਗਤ ਕਰ ਰਿਹਾ। ਨਾਲ ਹੀ ਉਹ ਯੋਧੇ ਮੇਰੇ ਵੀਰ, ਪੰਜਾਬ ਦੀ ਆਣ ਬਾਨ ਸ਼ਾਨ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਕਿ ਜਿਨ੍ਹਾਂ ਨੇ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਕੋਈ ਰਾਜ ਭਵਨਾਂ ਦੇ ਵਿੱਚ ਨਹੀਂ, ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਨੂੰ ਮੱਥੇ ਨਾਲ ਲਾ ਕੇ ਜਿਨ੍ਹਾਂ ਨੇ ਸਹੁੰ ਚੱਕੀ ਸੀ ਪੰਜਾਬ ਦੀ ਸੇਵਾ ਕਰਨ ਦਾ, ਮੈਨੂੰ ਮਾਣ ਹੈ ਕਿ ਮੈਂ ਉਹਨਾਂ ਦਾ ਸਵਾਗਤ ਕਰਨ ਦਾ ਅੱਜ ਮੈਨੂੰ ਮੌਕਾ ਜਿਹੜਾ ਮੇਰੇ ਸਾਥੀਓ, ਮੇਰੇ ਵੀਰੋ, ਮਿਲ ਰਿਹਾ ਹੈ। ਸਾਥੀਓ, ਹੋਰ ਮੇਰੇ ਲਈ ਇੱਕ ਮਾਣ ਦੀ ਗੱਲ ਹੈ ਕਿ ਅੱਜ ਤੋਂ ਤਕਰੀਬਨ ਬੱਤੀ ਸਾਲ ਪਹਿਲਾਂ ਮੇਰੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਜਦੋਂ ਇਸ ਹਲਕੇ ਦੀ, ਇਸ ਪਵਿੱਤਰ ਧਰਤੀ ਦੀ ਨੁਮਾਇੰਦਗੀ ਕਰਦੇ ਸੀਗੇ, ਉਸ ਸਮੇਂ ਉਹਨਾਂ ਨੂੰ ਮੌਕਾ ਮਿਲਿਆ ਕਿ ਰਾਜ ਪੱਧਰੀ ਸਮਾਗਮ ਹਰ ਸਾਲ ਇਕੱਤੀ ਜੁਲਾਈ ਨੂੰ ਸੁਨਾਮ ਦੇ ਵਿੱਚ ਮਨਾਇਆ ਜਾਊਗਾ। ਉਹਨਾਂ ਵੇਲੇ ਸ਼ੁਰੂ ਹੋਇਆ ਤੇ ਅੱਜ ਮੇਰੇ ਲਈ ਇਹ ਮਾਣ ਦੀ ਗੱਲ ਹੈ ਕਿ ਮੈਨੂੰ ਅੱਜ ਉਸ ਪਿਰਤ ਨੂੰ ਅੱਗੇ ਵਧਾਉਣ ਦਾ ਮੌਕਾ ਜਿਹੜਾ ਉਹ ਮਿਲ ਰਿਹਾ ਹੈ। ਸਾਥੀਓ, ਮੇਰੇ ਵੀਰੋ, ਕਿਸ ਕੰਮ ਦੇ ਲਈ ਸ਼ਹੀਦ ਊਧਮ ਸਿੰਘ ਜੀ ਹੋਣਾਂ ਨੇ ਆਪਦੀਆਂ ਜਾਨਾਂ ਵਾਰੀਆਂ ਆਜ਼ਾਦੀ ਲੈਣ ਦੇ ਲਈ ਕਿ ਤਾਂ ਕਿ ਆਜ਼ਾਦ ਹੋਈਏ, ਆਪਦਾ ਸੰਵਿਧਾਨ ਹੋਵੇ, ਆਪਦੇ ਫੈਸਲੇ ਆਪ ਕਰ ਸਕੀਏ। ਤੇ ਅੱਜ ਮਾਣ ਇਸ ਗੱਲ ਦਾ ਕਿ ਅਰਵਿੰਦ ਜੀ ਔਰ ਮਾਨ ਸਾਹਿਬ ਹੋਣਾਂ ਦੀ ਇੱਕ ਟੀਮ ਦਾ ਹਿੱਸਾ ਬਣ ਕੇ ਅੱਜ ਜੋ ਪੰਜਾਬ ਸਰਕਾਰ ਅਰਵਿੰਦ ਜੀ ਦੇ ਜੀ ਦੂਰ ਅੰਦੇਸ਼ੀ ਦੀ ਦੇ ਨਾਲ ਔਰ ਮਾਨ ਸਾਹਿਬ ਦੀ ਸਾਫ਼ ਨੀਅਤ ਦੇ ਨਾਲ ਜੋ ਪੰਜਾਬ ਦੇ ਵਿੱਚ ਪੰਜਾਬ ਹਿਤੈਸ਼ੀ, ਪੰਜਾਬ ਪੰਜਾਬੀਅਤ ਤੇ ਪੰਜਾਬੀਅਤ ਦੀ ਚੜ੍ਹਦੀ ਕਲਾ ਦੇ ਲਈ ਜੋ ਫੈਸਲੇ ਲੈ ਰਹੇ ਨੇ, ਚਾਹੇ ਉਹ ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਸਿੱਖਿਆ ਦੀ ਗੱਲ ਕਰ ਲਈਏ, ਹਰ ਘਰ ਦੀ ਬਾਂਹ ਫੜਨ ਵਾਲਾ ਵਾਲਾ ਕੰਮ ਕਰ ਲਈਏ, ਜੇ ਤਿੰਨ ਸੌ ਯੂਨਿਟ ਹਰ ਘਰ ਨੂੰ ਬਿਜਲੀ ਫ੍ਰੀ ਦੇ ਕੇ, ਪਚਵੰਜਾ ਹਜ਼ਾਰ ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਤੇ ਅਨੇਕਾਂ ਇਹੋ ਜਿਹੇ ਕੰਮ ਜੇ ਗਿਣਾਉਣ ਲੱਗ ਗਿਆ ਤਾਂ ਸਮਾਂ ਬਹੁਤ ਲੱਗ ਜਾਣਾ। ਮੇਰੇ ਨਾਲੋਂ ਵੱਧ ਤੁਸੀਂ ਜਾਣਕਾਰ ਹੋ ਕਿ ਕਿਵੇਂ ਟੇਲਾਂ ਦੇ ਉੱਪਰ ਪਾਣੀ ਪਹੁੰਚਾਤਾ, ਕਿਵੇਂ ਦਿਨੇ ਬਿਜਲੀ ਦੇਤੀ। ਉਹ ਸਾਰੀ ਦੇਣ ਹੈ ਜਿਹੜੀ ਉਹ ਇਹਨਾਂ ਦੀ ਸਾਫ਼ ਨੀਅਤ ਔਰ ਨੀਤੀ ਨੂੰ ਜਾਂਦਾ। ਮੇਰੇ ਵੀਰੋ, ਅੱਜ ਮੇਰੇ ਵੀਰ ਗੋਲਡੀ ਜੀ ਨੇ ਗੱਲ ਕੀਤੀ, ਇਹੀ ਸੱਜਦਾ ਹੁੰਦਾ ਕਿ ਜਦੋਂ ਮੈਂ ਔਰ ਮੇਰੇ ਬਹੁਤ ਸਾਰੇ ਐਮਐਲਏ ਸਾਥੀਆਂ ਨੇ ਕੇਜਰੀਵਾਲ ਸਾਹਿਬ ਨੂੰ ਔਰ ਮਾਨ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਕਿ ਜੀ ਸਾਡੇ ਇਲਾਕਿਆਂ ਦੇ ਵਿੱਚ ਤਾਂ ਇਕੱਤੀ ਜੁਲਾਈ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਪਵਿੱਤਰ ਤਿਉਹਾਰਾਂ ਵਾਂਗੂ ਮਨਾਇਆ ਜਾਂਦਾ। ਕਿਤੇ ਮੈਡੀਕਲ ਡੈਂਟਲ ਕੈਂਪ ਲੱਗ ਰਹੇ ਨੇ, ਕਿਤੇ ਖੂਨਦਾਨ ਕੈਂਪ ਲੱਗ ਰਹੇ ਨੇ, ਕਿਤੇ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪੈ ਰਹੇ ਨੇ।